ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਤੇਰਾਂ ਮਾਰਚ ਤੋਂ ਲੈ ਕੇ ਸੋਲਾਂ ਮਾਰਚ ਦੇ ਵਿਚਕਾਰ ਇੱਕ ਪੱਛਮੀ ਸਿਸਟਮ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਨੂੰ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਨਾਲ ਪ੍ਰਭਾਵਿਤ ਕਰ ਸਕਦਾ ਗਾ, ਜਿਹਦੇ ਵਿੱਚ ਕਿਤੇ ਕਿਤੇ ਮੋਟੀ ਗੜੇਮਾਰੀ ਦਾ ਪ੍ਰਭਾਵ ਵੀ ਸਿਸਟਮ ਦੇ ਦੌਰਾਨ ਦੇਖਣ ਨੂੰ ਮਿਲੇਗਾ ਤੇ ਕਿਤੇ ਕਿਤੇ ਤਕੜੀ ਝੱਟ ਲੱਗਣ ਦੀ ਸੰਭਾਵਨਾ ਵੀ ਰਹੇਗੀ, ਪਰ ਸਿਸਟਮ ਹਲਕਾ ਦਰਮਿਆਨਾ ਹੀ ਰਹੇਗਾ ਬਹੁਤੇ ਖੇਤਰਾਂ ਦੇ ਵਿੱਚ। ਤੇਰਾਂ ਮਾਰਚ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਸਿਸਟਮ ਦਾ ਅਸਰ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਨਾਲ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਸ਼ੁਰੂ ਹੋ ਸਕਦਾ ਗਾ, ਪਰ ਮੇਨ ਆ ਜਿਹੜਾ ਮੁੱਖ ਦਿਨ ਉਹ ਚੌਦਾਂ ਤੇ ਪੰਦਰਾਂ ਮਾਰਚ ਸ਼ਾਮ ਜਾਂ ਰਾਤ ਨੂੰ ਰਹੂਗਾ ਤੇ ਸੋਲਾਂ ਮਾਰਚ ਸਵੇਰ ਤੱਕ ਸਵੇਰ ਤੱਕ ਜਾਂ ਦੁਪਹਿਰ ਤੱਕ ਕਿਤੇ ਕਿਤੇ ਸਿਸਟਮ ਦਾ ਅਸਰ ਬਰਕਰਾਰ ਰਹੂਗਾ, ਪਰ ਚੌਦਾਂ ਪੰਦਰਾਂ ਮਾਰਚ ਮੇਨ ਰਹਿ ਸਕਦਾ, ਜਦੋਂ ਬਹੁਤੇ ਖੇਤਰਾਂ ਵਿੱਚ ਇੱਕ ਦੋ ਵਾਰ ਵਾਈਡ ਏਰੀਆ ਵਿੱਚ ਜਿਹੜੀ ਮੀਂਹ ਦੀ ਕਾਰਵਾਈ ਹੋ ਸਕਦੀ ਹੈ ਤੇ ਗਰਜ ਚਮਕਲੇ ਬੱਦਲ ਜਦੋਂ ਬਣਨਗੇ ਤਾਂ ਉਦੋਂ ਤੇਜ਼ ਹਵਾਵਾਂ ਦਾ ਪ੍ਰਭਾਵ ਵੀ ਥੋੜ੍ਹੇ ਬਹੁਤ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ ਗਾ। ਬਾਕੀ ਪਹਾੜਾਂ ਵਿੱਚ ਤਾਜ਼ਾ ਬਰਫ਼ਬਾਰੀ ਦੇ ਅਸਾਰ ਰਹਿਣਗੇ। ਜਿਹੜੇ ਉਚੇਰੇ ਪਹਾੜੀ ਖੇਤਰ ਨੇ ਉਹਨਾਂ ਵਿੱਚ ਵਧੀਆ ਬਰਫ਼ਬਾਰੀ ਹੋ ਸਕਦੀ ਆ ਤੇ ਜਿਹੜੇ ਦਰਮਿਆਨੀ ਉਚਾਈ ਵਾਲੇ ਪਹਾੜੀ ਖੇਤਰ ਆ ਗਏ ਜਾਂ ਹੇਠਲੇ ਪੰਜਾਬ ਨਾਲ ਲੱਗਦੇ ਖੇਤਰ ਨੇ ਹਿਮਾਚਲ ਦੇ, ਜੰਮੂ ਕਸ਼ਮੀਰ ਦੇ, ਉਹਨਾਂ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਤੇ ਜਿਹੜੇ ਹੇਠਲੇ ਇਲਾਕੇ ਨੇ ਪਹਾੜੀ ਉਹਨਾਂ ਵਿੱਚ ਕਿਤੇ ਕਿਤੇ ਗੜੇਮਾਰੀ ਦਾ ਪ੍ਰਭਾਵ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਬਾਕੀ ਮੀਂਹ ਪਹਾੜਾਂ 'ਚ ਵੀ ਹਲਕਾ ਦਰਮਿਆਨਾ ਹੀ ਰਹਿ ਸਕਦਾ ਹੇਠਲੇ ਇਲਾਕਿਆਂ ਵਿੱਚ। ਤੇ ਦਿਨ ਦੇ ਪਾਰੇ ਦੀ ਗੱਲ ਕੀਤੀ ਹੈ ਤਾਂ ਬੀਤੇ ਦੋ ਦਿਨਾਂ ਤੋਂ ਗਰਮਾਹਟ ਵੇਖੀ ਜਾ ਰਹੀ ਹੈ। ਦਿਨ ਦਾ ਪਾਰਾ ਤੀਹ ਡਿਗਰੀ ਲਾਗੇ ਰਿਕਾਰਡ ਹੋ ਰਿਹਾ ਤੇ ਉਮੀਦ ਇਹ ਜਾਪ ਰਹੀ ਹੈ ਵੀ ਅਗਲੇ ਦੋ ਤਿੰਨ ਦਿਨਾਂ ਦੌਰਾਨ ਤੀਹ ਡਿਗਰੀ ਨੂੰ ਪਾਰ ਜਾ ਸਕਦਾ ਗਾ।